ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। Chauhan dairy farm Phul ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਣ ਵਾਲੀ ਗਾਂ ਲੈ ਕੇ ਆਏ ਆ। ਬਾਕੀ ਵੀਰ ਦੇ ਨਾਲ ਗੱਲਬਾਤ ਕਰਦੇ ਆ। ਜੇਕਰ ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਇੰਦਰਜੀਤ, ਐਡਰੈਸ ਫੂਲ।
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਤੇ ਜਿਹੜੀ ਅੱਜ ਗਾਂ ਲੈ ਕੇ ਆਏ, ਕਿੰਨਵੇਂ ਸੂਏ ਸੂਗੀ?
ਇਹ ਬਾਈ ਤੀਜੇ ਸੂਏ ਆ।
ਤੀਜੇ ਸੂਏ ਆ।
ਹੂੰ।
ਤੇ ਪਹਿਲਾਂ ਵਾਲੇ ਸੂਏ ਤੇ ਦੂਜੇ ਸੂਏ ਕੀ ਦੁੱਧ ਦਾ ਰਿਕਾਰਡ ਰਿਹਾ?
ਬਾਈ 18 ਕਿਲੋ ਦੁੱਧ ਦਿੱਤਾ ਨੇ।
ਠੀਕ ਆ ਬਾਈ, ਤੇ ਹੁਣ ਕਿੰਨੇ ਦਿਨ ਬਾਕੀ ਆ?
ਹੁਣ ਇਹਦੇ 15 ਦਿਨ ਬਾਕੀ ਆ।
ਤੋਰ ਕੇ ਦਿਖਾ ਦੇ ਬਾਈ। ਬਾਕੀ ਥਣ ਦੇ ਬਾਈ ਨੇੜੇ ਤੋਂ ਚੈੱਕ ਕਰਾਉਣੇ ਆ। ਬੰਨ ਦੇ। ਬਾਕੀ ਥਣ ਦੇ ਬਾਈ ਚੈੱਕ ਕਰ ਸਕਦੇ ਹੋ। ਬਾਕੀ ਵੀਰ ਤੋਂ ਰੇਟ ਪੁੱਛਦੇ ਆ। ਹਾਂਜੀ ਵੀਰੇ, ਰੇਟ ਕੀ ਰੱਖਤਾ?
ਰੇਟ ਬਈ 60,000 ਰੁਪਏ ਮੰਗਦੇ ਆ।
60,000 ਮਾਣ ਤਾਨ ਹੋ ਜੀ ਮੌਕੇ ਤੇ?
ਹੂੰ। ਹਾਂ ਹਾਂ।
ਠੀਕ ਆ ਬਾਈ, ਤੇ ਨੰਬਰ ਬੋਲ ਦੇ ਇੱਕ ਬਾਈ।
9464026870।
ਠੀਕ ਹੈ ਜੀ, ਬਾਕੀ ਬਾਈ ਦਾ ਨੰਬਰ ਸਕਰੀਨ ਤੇ। ਚਲੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।